ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਵਿਖੇ ਦੇਰ ਰਾਤ ਇੱਕ ਫੇਰ ਗੈਂਗਵਾਰ ਦਾ ਮਾਮਲਾ ਸਾਹਮਣੇ ਆਇਆ। ਅੰਦਾਜ਼ੇ ਕਿ ਦੋ ਹਜ਼ਾਰ ਤੇਈ ਦੇ ਵਿੱਚ ਲੁਧਿਆਣਾ ਦੇ ਸੁੱਖਾ ਬਾੜੇ ਵਾਲੀ ਮਰਡਰ ਕਾਂਡ ਦੇ ਵਿੱਚ ਅੰਦਾਜ਼ੀ ਕਿਹੜਾ ਮਰਡਰ ਹੋਇਆ ਸੀ, ਸੁੱਖਾ ਬਾੜੇ ਵਾਲੀ ਗੈਂਗਸਟਰ ਸੀ, ਤਾਂ ਉਸ ਦਾ ਇੱਕ ਗਵਾਹ ਸੀ ਸੂਰਜ ਸ਼ਰਮਾ। ਸੋ ਪ੍ਰਤਾਪ ਸਿੰਘ ਵਾਲਾ ਦੇਰ ਰਾਤ ਜਦੋਂ ਗੈਂਗਵਾਰ ਹੋਈ ਤਾਂ ਸੂਰਜ ਨੂੰ ਗੋਲੀ ਵੱਜੀ ਹੈ, ਇਸ ਦੇ ਨਾਲ ਹੀ ਉਹ ਮੌਕੇ 'ਤੇ ਉੱਥੇ ਉਹਦੀ ਡੈਥ ਹੋ ਜਾਂਦੀ ਹੈ। ਇਸ ਦੇ ਨਾਲ ਹੀ ਇੱਕ ਉਹਦਾ ਸਾਥੀ ਹੋਰ ਹੁੰਦਾ ਮਨਪ੍ਰੀਤ ਸਿੰਘ, ਜਿਹਦੀ ਰੀੜ੍ਹ ਦੇ ਹੱਡੀ ਰੀੜ੍ਹ ਦੀ ਹੱਡੀ ਦੇ ਵਿੱਚ ਗੋਲੀ ਲੱਗੀ ਹੈ, ਜਿਹੜਾ ਇਸ ਟਾਈਮ ਲੁਧਿਆਣਾ ਦੇ ਸੀ ਐਮ ਸੀ ਦੇ ਵਿੱਚ ਜ਼ੇਰੇ ਇਲਾਜ ਹੈ। ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਉਹਦੀ ਜਿਹੜੀ ਹਾਲਤ ਹੈ ਉਹ ਕਾਫੀ ਹੋੜੀ ਸੀਰੀਅਸ ਬਣੀ ਹੋਈ ਹੈ। ਫਿਲਹਾਲ ਡਾਕਟਰ ਉਹਦਾ ਇਲਾਜ ਕਰ ਰਹੇ ਆ, ਲੇਕਿਨ ਡਾਕਟਰਾਂ ਵੱਲੋਂ ਉਹਦੀ ਹਾਲਤ ਨੂੰ ਹਜੇ ਸੀਰੀਅਸ ਦੱਸਿਆ ਜਾ ਰਿਹਾ। ਤਾਂ ਤੁਹਾਨੂੰ ਦੱਸ ਕਿ ਜਿਹੜਾ ਗੈਂਗਵਾਰ ਹੋਈ ਹੈ ਲਗਾਤਾਰ, ਇਹ ਸੁੱਖਾ ਬਾੜਾ ਵਾਲੀ ਸੀ ਜਿਹੜਾ ਇਹਦੇ ਨਾਮੀ ਜਿਹੜਾ ਗੈਂਗਸਟਰ ਸੀ ਲੁਧਿਆਣੇ ਦਾ, ਜਿਹਨੇ ਕਾਫੀ ਉਹਦੇ ਕਾਫੀ ਜਿਹੜਾ ਮਾਮਲੇ ਦਰਜ ਸੀ, ਤਕਰੀਬਨ ਵੀਹ ਤੋਂ ਉੱਪਰ ਮਾਮਲੇ ਦਰਜ ਸੀ ਤੇ ਲਗਾਤਾਰ ਲੁੱਟਪਾਟ ਦੀਆਂ ਘਟਨਾਵਾਂ ਤੇ ਹੋਰ ਜਿਹੜੀ ਮਾਮਲੇ ਸੀ, ਗੋਲੀ ਚਲਾਉਣ ਦੇ ਮਾਮਲੇ ਉਸਦੇ ਦਰਜ ਸੀ। ਤੇ ਦੇਰ ਰਾਤ ਥਾਣਾ ਪੀਏਯੂ ਦੇ ਜਿਹੜੇ ਏਐਸਆਈ ਲਖਵਿੰਦਰ ਸਿੰਘ ਜਿਹੜੀ ਉਸਦੀ ਡੈੱਡ ਬੋਡੀ ਆ ਸੂਰਜ ਸ਼ਰਮਾ ਦੀ ਲੁਧਿਆਣਾ ਦੇ ਸਿਵਲ ਹਸਪਤਾਲ, ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਇਸ ਜਗ੍ਹਾ ਦੇ ਉੱਪਰ ਹੀ ਉਹਦੀ ਬੋਡੀ ਨੂੰ ਰਖਵਾਇਆ ਗਿਆ। ਸੂਰਜ ਸ਼ਰਮਾ ਆ, ਔਰ ਤੁਹਾਨੂੰ ਦੱਸ ਕਿ ਇਹ ਮੁੱਖ ਗਵਾਹ ਆ, ਜਿਹੜਾ ਇਹ ਵੀ ਦੱਸਿਆ ਜਿਹੜਾ ਇਹ ਮੁੱਖ ਗਵਾਹ ਸੀ ਜਿਹੜਾ ਗੈਂਗਸਟਰ ਜਿਹੜਾ ਸੁੱਖਾ ਬਾੜੇ ਵਾਲੀ ਦਾ, ਇਹ ਮੁੱਖ ਗਵਾਹ ਸੀ ਜਿਸ ਨੂੰ ਗੈਂਗਵਾਰ ਕਰਕੇ ਉਸ ਦੀ ਗੋਲੀ ਲੱਗਣ ਨਾਲ ਮੌਕੇ ਤੇ ਉੱਥੇ ਪ੍ਰਤਾਪ ਸਿੰਘ ਵਾਲਾ ਦੇ ਵਿੱਚ ਮੌਤ ਹੋ ਜਾਂਦੀ ਹੈ। ਤੇ ਇਸ ਦੇ ਨਾਲ ਹੀ ਇੱਕ ਇੱਕ ਸਾਥੀ ਹੋਰ ਦਾ ਹਰਪ੍ਰੀਤ ਸਿੰਘ, ਜਿਸ ਦੀ ਉਮਰ ਤਕਰੀਬਨ ਚਾਲੀ ਤੋਂ ਪੰਤਾਲੀ ਚਾਲੀ ਸਾਲ ਦੱਸੀ ਜਾ ਰਹੀ, ਜਿਹੜੀ ਰੀੜ੍ਹ ਦੀ ਹੱਡੀ 'ਚ ਗੋਲੀ ਲੱਗੀ ਤੇ ਇਸ ਟਾਈਮ ਲੁਧਿਆਣਾ ਦੇ ਸੀ ਐਮ ਸੀ ਦੇ ਵਿੱਚ ਜ਼ੇਰੇ ਇਲਾਜ ਆ। ਫਿਲਹਾਲ ਪੁਲਿਸ ਦਾ ਇਸ ਮਾਮਲੇ 'ਚ ਕੁਝ ਵੀ ਕਹਿਣ ਤੋਂ ਹਜੇ ਗੁਰੇਜ਼ ਕਰ ਰਹੀ ਹੈ, ਲੇਕਿਨ ਦੱਸ ਦਈਏ ਕਿ ਲਗਾਤਾਰ ਜਿਹੜੀ ਆ ਇਹ ਗੈਂਗਵਾਰ ਲੁਧਿਆਣਾ ਵਿੱਚ ਹੋਣੀ ਹੈ, ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਇਸ ਦੇ ਮਾਮਲੇ ਨੂੰ ਗੰਭੀਰ ਕਦੋਂ ਲਊਗਾ ਇਹ ਤਾਂ ਸਮਾਂ ਦੱਸੂਗਾ, ਲੇਕਿਨ ਗੈਂਗਵਾਰ ਦੇ ਮਾਮਲੇ ਲਗਾਤਾਰ ਲੁਧਿਆਣਾ ਵਿੱਚ ਹੁਣ ਵੱਧਦੇ ਚਲੇ ਜਾ ਰਹੇ ਆ। ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਵਿਖੇ ਦੇਰ ਰਾਤ ਇੱਕ ਫੇਰ ਗੈਂਗਵਾਰ ਦਾ ਮਾਮਲਾ ਸਾਹਮਣੇ ਆਇਆ। ਅੰਦਾਜ਼ੇ ਕਿ ਦੋ ਹਜ਼ਾਰ ਤੇਈ ਦੇ ਵਿੱਚ ਲੁਧਿਆਣਾ ਦੇ ਸੁੱਖਾ ਬਾੜੇ ਵਾਲੀ ਮਰਡਰ ਕਾਂਡ ਦੇ ਵਿੱਚ ਅੰਦਾਜ਼ੀ ਕਿਹੜਾ ਮਰਡਰ ਹੋਇਆ ਸੀ, ਸੁੱਖਾ ਬਾੜੇ ਵਾਲੀ ਗੈਂਗਸਟਰ ਸੀ, ਤਾਂ ਉਸ ਦਾ ਇੱਕ ਗਵਾਹ ਸੀ ਸੂਰਜ ਸ਼ਰਮਾ। ਸੋ ਪ੍ਰਤਾਪ ਸਿੰਘ ਵਾਲਾ ਦੇਰ ਰਾਤ ਜਦੋਂ ਗੈਂਗਵਾਰ ਹੋਈ ਤਾਂ ਸੂਰਜ ਨੂੰ ਗੋਲੀ ਵੱਜੀ ਹੈ, ਇਸ ਦੇ ਨਾਲ ਹੀ ਉਹ ਮੌਕੇ 'ਤੇ ਉੱਥੇ ਉਹਦੀ ਡੈਥ ਹੋ ਜਾਂਦੀ ਹੈ। ਇਸ ਦੇ ਨਾਲ ਹੀ ਇੱਕ ਉਹਦਾ ਸਾਥੀ ਹੋਰ ਹੁੰਦਾ ਮਨਪ੍ਰੀਤ ਸਿੰਘ, ਜਿਹਦੀ ਰੀੜ੍ਹ ਦੇ ਹੱਡੀ ਰੀੜ੍ਹ ਦੀ ਹੱਡੀ ਦੇ ਵਿੱਚ ਗੋਲੀ ਲੱਗੀ ਹੈ, ਜਿਹੜਾ ਇਸ ਟਾਈਮ ਲੁਧਿਆਣਾ ਦੇ ਸੀ ਐਮ ਸੀ ਦੇ ਵਿੱਚ ਜ਼ੇਰੇ ਇਲਾਜ ਹੈ। ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਉਹਦੀ ਜਿਹੜੀ ਹਾਲਤ ਹੈ ਉਹ ਕਾਫੀ ਹੋੜੀ ਸੀਰੀਅਸ ਬਣੀ ਹੋਈ ਹੈ। ਫਿਲਹਾਲ ਡਾਕਟਰ ਉਹਦਾ ਇਲਾਜ ਕਰ ਰਹੇ ਆ, ਲੇਕਿਨ ਡਾਕਟਰਾਂ ਵੱਲੋਂ ਉਹਦੀ ਹਾਲਤ ਨੂੰ ਹਜੇ ਸੀਰੀਅਸ ਦੱਸਿਆ ਜਾ ਰਿਹਾ। ਤਾਂ ਤੁਹਾਨੂੰ ਦੱਸ ਕਿ ਜਿਹੜਾ ਗੈਂਗਵਾਰ ਹੋਈ ਹੈ ਲਗਾਤਾਰ, ਇਹ ਸੁੱਖਾ ਬਾੜਾ ਵਾਲੀ ਸੀ ਜਿਹੜਾ ਇਹਦੇ ਨਾਮੀ ਜਿਹੜਾ ਗੈਂਗਸਟਰ ਸੀ ਲੁਧਿਆਣੇ ਦਾ, ਜਿਹਨੇ ਕਾਫੀ ਉਹਦੇ ਕਾਫੀ ਜਿਹੜਾ ਮਾਮਲੇ ਦਰਜ ਸੀ, ਤਕਰੀਬਨ ਵੀਹ ਤੋਂ ਉੱਪਰ ਮਾਮਲੇ ਦਰਜ ਸੀ ਤੇ ਲਗਾਤਾਰ ਲੁੱਟਪਾਟ ਦੀਆਂ ਘਟਨਾਵਾਂ ਤੇ ਹੋਰ ਜਿਹੜੀ ਮਾਮਲੇ ਸੀ, ਗੋਲੀ ਚਲਾਉਣ ਦੇ ਮਾਮਲੇ ਉਸਦੇ ਦਰਜ ਸੀ। ਤੇ ਅ, ਦੇਰ ਰਾਤ ਥਾਣਾ ਪੀਏਯੂ ਦੇ ਜਿਹੜੇ ਏਐਸਆਈ ਲਖਵਿੰਦਰ ਸਿੰਘ, ਜਿਹੜੀ ਉਸਦੀ ਡੈੱਡ ਬੋਡੀ ਆ ਸੂਰਜ ਸ਼ਰਮਾ ਦੀ, ਲੁਧਿਆਣਾ ਦੇ ਸਿਵਲ ਹਸਪਤਾਲ, ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਇਸ ਜਗ੍ਹਾ ਦੇ ਉੱਪਰ ਹੀ ਉਹਦੀ ਬੋਡੀ ਨੂੰ ਰਖਵਾਇਆ ਗਿਆ। ਅ, ਸੂਰਜ ਸ਼ਰਮਾ ਆ ਔਰ ਤੁਹਾਨੂੰ ਦੱਸ ਦਈਏ ਕਿ ਇਹ ਮੁੱਖ ਗਵਾਹ ਆ, ਅ, ਜਿਹੜਾ ਇਹ ਵੀ ਦੱਸਿਆ ਜਿਹੜਾ ਇਹ ਮੁੱਖ ਗਵਾਹ ਸੀ, ਜਿਹੜਾ ਅ, ਗੈਂਗਸਟਰ ਜਿਹੜਾ ਸੁੱਖਾ ਬਾੜੇਵਾਲੀ ਦਾ ਇਹ ਮੁੱਖ ਗਵਾਹ ਸੀ, ਜਿਸ ਨੂੰ ਗੈਂਗਵਾਰ ਅ, ਕਰਕੇ ਉਸ ਦੀ ਗੋਲੀ ਲੱਗਣ ਨਾਲ ਮੌਕੇ ਤੇ ਉੱਥੇ ਪ੍ਰਤਾਪ ਸਿੰਘ ਵਾਲਾ ਦੇ ਵਿੱਚ ਮੌਤ ਹੋ ਜਾਂਦੀ ਹੈ। ਤੇ ਇਸ ਦੇ ਨਾਲ ਹੀ ਇੱਕ ਹ- ਇੱਕ ਸਾਥੀ ਹੋਰ ਦਾ ਹਰਪ੍ਰੀਤ ਸਿੰਘ, ਜਿਸ ਦੀ ਉਮਰ ਤਕਰੀਬਨ ਅ, ਚਾਲੀ ਤੋਂ ਪੰਤਾਲੀ ਚਾਲੀ ਸਾਲ ਦੱਸੀ ਜਾ ਰਹੀ, ਜਿਹੜੀ ਰੀੜ੍ਹ ਦੀ ਹੱਡੀ 'ਚ ਗੋਲੀ ਲੱਗੀ ਤੇ ਇਸ ਟਾਈਮ ਲੁਧਿਆਣਾ ਦੇ ਸੀਐਮਸੀ ਦੇ ਵਿੱਚ ਜ਼ੇਰੇ ਇਲਾਜ ਆ। ਫਿਲਹਾਲ ਪੁਲਿਸ ਦਾ ਇਸ ਮਾਮਲੇ 'ਚ ਕੁਝ ਵੀ ਕਹਿਣ ਤੋਂ ਹਜੇ ਅ, ਗੁਰੇਜ਼ ਕਰ ਰਹੀ ਹੈ, ਲੇਕਿਨ ਦੱਸ ਦਈਏ ਕਿ ਲਗਾਤਾਰ ਜਿਹੜੀ ਆ ਇਹ ਗੈਂਗਵਾਰ ਲੁਧਿਆਣਾ ਵਿੱਚ ਹੋਣੀ ਹੈ, ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਇਸ ਦੇ ਮਾਮਲੇ ਨੂੰ ਗੰਭੀਰ ਕਦੋਂ ਲਊਗਾ, ਇਹ ਤਾਂ ਸਮਾਂ ਦੱਸੂਗਾ, ਲੇਕਿਨ ਗੈਂਗਵਾਰ ਦੇ ਮਾਮਲੇ ਲਗਾਤਾਰ ਲੁਧਿਆਣਾ ਵਿੱਚ ਹੁਣ ਅ, ਵੱਧਦੇ ਚਲੇ ਜਾ ਰਹੇ ਆ।